ਆਪਣੀ ਵਿਚਾਰਾਂ ਰਾਹੀਂ ਸਮਾਜ ਨੂੰ ਇੱਕ ਸਹੀ ਸੇਧ ਦੇਣ, ਤਾਂ ਕਿ ਸਾਡਾ ਸੁੱਤਾ ਹੋਇਆ ਸਮਾਜ ਜਾਗ ਜਾਏ ਤੇ ਆਪਣੇ ਸਮਾਜ ਲਈ ਅੱਗੇ ਵਧੇ। Kewal Krishan Ladi ਜੀ।
ਅੱਜ ਦੇ ਇਸ ਸਮਾਰੋਹ ਦੇ ਵਿੱਚ ਪਹੁੰਚੀਆਂ ਮੇਰੀਆਂ ਭੈਣਾਂ, ਸਤਿਕਾਰਯੋਗ ਵੀਰ, ਆਪ ਸਭ ਦਾ ਡਾਕਟਰ ਅੰਬੇਡਕਰ ਮਿਸ਼ਨ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਕੇ ਇਸ ਪ੍ਰੋਗਰਾਮ ਦੀ ਸ਼ੋਭਾ ਨੂੰ ਵਧਾਇਆ। ਸਾਥੀਓ, ਅੱਜ ਸਤਿਗੁਰੂ ਕਬੀਰ ਜੀ ਦਾ ਜਨਮ ਦਿਨ ਮਨਾਉਣ ਦੇ ਲਈ ਅਸੀਂ ਇਕੱਤਰ ਹੋਏ ਹਾਂ ਇਕੱਤਰ ਹੋਏ ਹਾਂ ਔਰ ਜਦੋਂ ਇਹ ਪ੍ਰੋਗਰਾਮ ਅਸੀਂ ਉਲੀਕ ਰਹੇ ਸੀ ਤੇ ਅਸੀਂ ਸਾਡੇ ਵਿੱਚੋਂ ਕੁਝ ਸਾਥੀ ਇਹ ਗੱਲ ਕਹਿ ਰਹੇ ਸੀ ਕਿ ਇਸ ਪ੍ਰੋਗਰਾਮ ਨੂੰ ਕਰਕੇ ਅਸੀਂ ਹਾਸਲ ਕੀ ਕਰਨਾ ਚਾਹੁੰਦੇ ਹਾਂ। ਸਾਥੀਓ, ਸਭ ਤੋਂ ਪਹਿਲਾਂ ਤਾਂ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਜਿੰਨੇ ਵੀ ਲੋਕ ਨੇ, ਉਹਨਾਂ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਸਤਿਗੁਰੂ ਕਬੀਰ ਜੀ ਨੂੰ ਯਾਦ ਕਰਨ, ਕਿਉਂਕਿ ਸਤਿਗੁਰੂ ਕਬੀਰ ਬਾਬਾ ਸਾਹਿਬ ਅੰਬੇਡਕਰ ਨੇ ਵੋਲੀਅਮ ਚਾਲੀ ਦੇ ਵਿੱਚ ਪੇਜ ਨੰਬਰ ਤਿੰਨ ਸੌ ਬਵੰਜਾ ਤੇ ਲਿਖਿਆ ਕਿ ਮੇਰੇ ਦੂਸਰੇ ਗੁਰੂ ਸਤਿਗੁਰੂ ਕਬੀਰ ਨੇ, ਔਰ ਇਸ ਕਰਕੇ ਅਸੀਂ ਸਤਿਗੁਰੂ ਕਬੀਰ ਜੀ ਨੂੰ ਅੱਜ ਯਾਦ ਕਰਨ ਦੇ ਲਈ ਇਕੱਤਰ ਹੋਏ। ਦੂਸਰਾ ਸਭ ਤੋਂ ਵੱਡਾ ਕਾਰਨ ਕਿ ਸਤਿਗੁਰੂ ਕਬੀਰ ਨੇ ਬਾਬਾ ਸਾਹਿਬ ਅੰਬੇਡਕਰ ਜੋ ਲਿਖਦੇ ਨੇ, ਉਹਦੇ ਅਨੁਸਾਰ ਸਤਿਗੁਰੂ ਕਬੀਰ ਜੀ ਨੇ ਇਸ ਦੇਸ਼ ਦੇ ਦੱਬੇ ਕੁਚਲੇ ਲੋਕਾਂ ਨੂੰ, ਹਾਸ਼ੀਏ ਤੋਂ ਥੱਲੇ ਧੱਕੇ ਲੋਕਾਂ ਨੂੰ ਵਿਗਿਆਨਕ ਸੋਚ ਦਿੱਤੀ ਔਰ ਲਗਭਗ ਢਾਈ ਹਜ਼ਾਰ ਸਾਲ ਪਹਿਲਾਂ ਤਥਾਗਤ ਗੌਤਮ ਬੁੱਧ ਜੋ ਵਿਗਿਆਨਕ ਸੋਚ ਦੇ ਕੇ ਗਏ, ਉਸ ਸੋਚ ਨੂੰ ਇਸ ਧਰਾਤਲ ਦੇ ਉੱਪਰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਜਿਸ ਤਰ੍ਹਾਂ ਰੋਕੀ ਜੀ ਨੇ ਆਪਣਾ ਐਕਟ ਜਿਹੜਾ ਦੱਸਿਆ, ਉਹਦੇ ਅੰਤ ਦੇ ਵਿੱਚ ਬਹੁਤ ਮਹੱਤਵਪੂਰਨ ਸੰਦੇਸ਼ ਦਿੱਤਾ ਕਿ ਸਾਡੇ ਪੁਰਖਿਆਂ ਨੂੰ, ਚਾਹੇ ਉਹ ਸਤਿਗੁਰੂ ਕਬੀਰ ਨੇ, ਚਾਹੇ ਉਹ ਸਤਿਗੁਰੂ ਰਵਿਦਾਸ ਨੇ, ਚਾਹੇ ਬਾਬਾ ਸਾਹਿਬ ਅੰਬੇਡਕਰ ਨੇ, ਉਹਨਾਂ ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਲੇਟੈਸਟ ਮੁੱਦਾ ਜਿਹੜਾ ਅੱਜ ਤੁਹਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਧਿਆਨ ਦੇ ਵਿੱਚ ਆਇਆ ਹੋਵੇਗਾ ਕਿ ਬੀ ਐਨ ਰਾਓ ਨੂੰ ਅੱਜ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਰਤੀ ਸੰਵਿਧਾਨ ਦਾ ਨਿਰਮਾਤਾ ਜਿਹੜਾ ਉਹਨੂੰ ਕਹਿ ਦਿੱਤਾ ਜਾਏ। ਤੋ ਇਸ ਕਰਕੇ ਸਾਥੀਓ, ਇਸ ਕਰਕੇ ਅਸੀਂ ਅੱਜ ਸਤਿਗੁਰੂ ਕਬੀਰ ਜੀ ਦਾ ਜਨਮ ਦਿਨ ਮਨਾਉਣ ਦੀ ਕੋਸ਼ਿਸ਼ ਜਿਹੜੀ ਹੈ ਉਪਰਾਲਾ ਕੀਤਾ ਹੈ। ਔਰ ਤੀਸਰਾ ਮੈਂ ਸਮਝਦਾ ਸਭ ਤੋਂ ਵੱਡਾ ਕਾਰਨ ਜਿਹੜਾ ਇਸ ਪ੍ਰੋਗਰਾਮ ਨੂੰ ਮਨਾਉਣ ਦਾ ਸਭ ਤੋਂ ਵੱਡਾ ਕਾਰਨ ਹੈ, ਉਹ ਕਾਰਨ ਹੈ ਕਿ ਸਾਥੀਓ, ਇੱਥੇ ਟੀਚਰ ਬੈਠੇ ਨੇ, ਬਹੁਤ ਸਾਰੇ ਲੋਕ ਜਾਣਦੇ ਹੋਵੋਗੇ, ਇੱਕ ਯੂਕਲਿਡ ਨਾਂ ਦਾ ਇੱਕ ਗ੍ਰੀਕ ਦੇ ਵਿੱਚ ਇੱਕ ਇਨਸਾਨ ਪੈਦਾ ਹੋਇਆ, ਜਿਹਨੇ ਰੇਖਾ ਗਣਿਤ ਦੀ ਖੋਜ ਕੀਤੀ। ਜਦੋਂ ਛੋਟਾ ਸੀ ਤਾਂ ਜਦੋਂ ਛੋਟਾ ਸੀ ਤਾਂ ਸਕੂਲ ਦੇ ਵਿੱਚ ਜਦ ਟੀਚਰ ਉਹਨੂੰ ਕੋਈ ਕਾਪੀ ਦਿੰਦਾ ਸੀ, ਕੋਈ ਕਿਤਾਬ ਦਿੰਦਾ ਸੀ, ਤਾਂ ਉਹ ਇਨਸਾਨ ਉੱਥੇ ਬੈਠ ਕੇ ਬਿੰਦੀਆਂ ਲਾ ਕੇ ਉਹ ਲਾਈਨਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਇੱਕ ਦਿਨ ਉਹਦੇ ਟੀਚਰ ਨੇ ਉਹਨੂੰ ਸਕੂਲ ਦੇ ਵਿੱਚੋਂ ਕੱਢ ਦਿੱਤਾ ਔਰ ਉਹ ਜਦੋਂ ਘਰ ਗਿਆ ਤਾਂ ਉਹਦੀ ਮਾਂ ਨੇ ਉਹਨੂੰ ਪੁੱਛਿਆ ਕਿ ਬੇਟਾ, ਤੂੰ ਸਕੂਲ ਦੇ ਵਿੱਚੋਂ ਤੈਨੂੰ ਬਾਹਰ ਕਿਉਂ ਕੱਢ ਦਿੱਤਾ ਗਿਆ? ਤਾਂ ਉਹਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਸਕੂਲ ਦੇ ਟੀਚਰ ਇਹ ਗੱਲ ਕਹਿੰਦੇ ਨੇ ਕਿ ਮੈਂ ਪਾਗਲ ਹਾਂ। ਤਾਂ ਉਹਦੀ ਮਾਂ ਨੇ ਕਿਹਾ, ਅੱਜ ਤੋਂ ਬਾਅਦ ਤੈਨੂੰ ਸਕੂਲ ਜਾਣ ਦੀ ਲੋੜ ਨਹੀਂ, ਕਿ ਜੇ ਤੇਰੇ ਟੀਚਰ ਇਹ ਗੱਲ ਕਹਿੰਦੇ ਆ ਕਿ ਤੂੰ ਪਾਗਲ ਹੈ। ਲੇਕਿਨ ਮਾਂ ਜਿਹੜੀ ਆ, ਉਹਦਾ ਸੰਬੰਧ ਆਪਣੇ ਪੁੱਤਰ ਦੇ ਨਾਲ ਬਹੁਤ ਡੀਪਲੀ ਹੁੰਦਾ। ਉਹਨੇ ਕਿਹਾ, ਮੇਰਾ ਪੁੱਤਰ ਚੰਗਾ ਖਾ ਰਿਹਾ, ਚੰਗਾ ਪਹਿਨ ਰਿਹਾ ਔਰ ਆਏ ਗਏ ਦੀ ਉਹ ਇੱਜ਼ਤ ਮਾਨ ਸਤਿਕਾਰ ਵੀ ਕਰਦਾ ਹੈ, ਇਸ ਕਰਕੇ ਮੇਰਾ ਪੁੱਤਰ ਜਿਹੜਾ ਉਹ ਪਾਗਲ ਨਹੀਂ ਆ। ਔਰ ਉਹਨੇ ਕਿਹਾ ਕਿ ਅੱਜ ਤੋਂ ਬਾਅਦ ਤੂੰ ਸਕੂਲ ਦੇ ਵਿੱਚ ਨਹੀਂ ਜਾਣਾ। ਲੇਕਿਨ ਉਸ ਇਨਸਾਨ ਨੇ, ਯੂਕਲਿਡ ਨੇ, ਉਹ ਜਿਹੜੀ ਪ੍ਰਕਿਰਿਆ ਸੀ ਉਹ ਰੋਜ਼ ਜਾਰੀ ਰੱਖੀ। ਇੱਕ ਦਿਨ ਆਪਣੇ ਕਮਰੇ ਦੇ ਵਿੱਚ ਬੈਠਾ, ਉਹ ਜ਼ੋਰ ਦੀ ਚਿੱਲਾਇਆ, ਉਹਨੇ ਜ਼ੋਰ ਦੀ ਆਵਾਜ਼ ਦਿੱਤੀ ਤਾਂ ਮਾਂ ਉਹਦੀ ਨੇ ਕਿਹਾ, ਕਹਿੰਦੀ, ਮਾਸਟਰ ਕਹਿੰਦੇ ਸੀ ਇਹ ਪਾਗਲ ਹੈ, ਮੈਂ ਸਮਝਦੀ ਹਾਂ ਪਹਿਲਾਂ ਤੇ ਪਾਗਲ ਨਹੀਂ ਸੀ, ਪਰ ਲੱਗਦਾ ਅੱਜ ਪਾਗਲ ਜਿਹੜਾ ਹੋ ਗਿਆ। ਤਾਂ ਉਸ ਉਹਦੀ ਮਾਂ ਨੇ ਅੰਦਰ ਜਾ ਕੇ ਪੁੱਛਿਆ, ਕਹਿੰਦੀ, ਪੁੱਤ ਕੀ ਹੋਇਆ, ਕਿਉਂ ਇੰਨੇ ਜ਼ੋਰ ਦੀ ਤੂੰ ਚੀਕ ਮਾਰੀ ਆ? ਤਾਂ ਉਹਨੇ ਕਿਹਾ, ਮਾਂ, ਮੈਂ ਜਿਹੜੀ ਕਈ ਸਾਲਾਂ ਤੋਂ ਖੋਜ ਕਰ ਰਿਹਾ ਸੀ, ਜਿਹੜੀ ਮੈਂ ਰੋਜ਼ ਬਿੰਦੂਆਂ ਨੂੰ ਮਿਲਾਉਣ ਦੀ ਗੱਲ ਕਰਦਾ ਸੀ, ਉਹ ਅੱਜ ਖੋਜ ਮੇਰੀ ਪੂਰੀ ਹੋ ਗਈ। ਕਹਿੰਦੀ, ਕੀ ਖੋਜ ਪੂਰੀ ਹੋ ਗਈ? ਉਹ ਕਹਿੰਦੇ, ਜਿਹੜੇ ਮੈਂ ਇਹ ਖੋਜ ਕਰ ਲਈ ਆ ਕਿ ਵੱਖ-ਵੱਖ ਬਿੰਦੂਆਂ ਨੂੰ ਮਿਲਾਉਣ ਵਾਲੀ ਜਿਹੜੀ ਲਾਈਨ ਹੈ ਉਹਨੂੰ ਰੇਖਾ ਕਹਿੰਦੇ ਨੇ, ਉਹਨੂੰ ਰੇਖਾ ਕਹਿੰਦੇ ਨੇ। ਔਰ ਅਸੀਂ ਜਿੰਨੇ ਲੋਕ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਹਾਂ, ਅੱਜ ਸਤਿਗੁਰੂ ਕਬੀਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਮੈਂ ਸਮਝਦਾ ਕਿ ਸਤਿਗੁਰੂ ਕਬੀਰ ਜੀ ਨੇ ਜਿਸ ਤਰ੍ਹਾਂ ਅਲੱਗ-ਅਲੱਗ ਰੰਗਾਂ ਦੇ ਧਾਗਿਆਂ ਨੂੰ ਮਿਲਾ ਕੇ ਇੱਕ, ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਉਹ ਕੱਪੜਾ ਬੁਣਦੇ ਸੀ, ਕੱਪੜਾ ਬਣਾਇਆ, ਅੰਬੇਡਕਰ ਮਿਸ਼ਨ ਦੀ ਟੀਮ ਅਲੱਗ-ਅਲੱਗ ਜਾਤਾਂ 'ਚ ਵੰਡੇ ਲੋਕਾਂ ਨੂੰ ਸਤਿਗੁਰੂ ਕਬੀਰ ਜੀ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਮਿਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੋ ਇਸ ਕਰਕੇ ਸਾਥੀਓ, ਸਤਿਗੁਰੂ ਕਬੀਰ ਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਮ ਅਸੀਂ ਸੁਣਦੇ ਹਾਂ, ਕਿਉਂਕਿ ਕਬੀਰ ਸਾਹਿਬ ਨੇ ਇੱਕ ਗੱਲ ਕਹੀ ਸੀ, ਉਹ ਕਹਿੰਦੇ, ਕਬੀਰ ਪੋਥੀ ਪੰਡਤ ਕੀ ਸੌ ਚੋਰਨ ਕੀ ਨਾਵ, ਕਿ ਪੰਡਤ ਦੀ ਜਿਹੜੀ ਕਿਤਾਬ ਹੈ ਉਹ ਸੌ ਚੋਰਾਂ ਦੀ ਬੇੜੀ ਵਰਗੀ ਹੈ। ਲੇਕਿਨ ਅਸੀਂ ਲੋਕ ਉਹੀ ਕਿਤਾਬਾਂ ਪੜ੍ਹਦੇ ਹਾਂ ਜਿਹੜੀਆਂ ਉਹਨਾਂ ਦੀ ਲਿਖੀਆਂ, ਔਰ ਉਹਨਾਂ ਨੇ ਜਿਸ ਤਰ੍ਹਾਂ ਦਾ ਸਤਿਗੁਰੂ ਕਬੀਰ ਸਾਡੇ ਸਾਹਮਣੇ ਪੇਸ਼ ਕੀਤਾ, ਅਸੀਂ ਉਸੇ ਕਬੀਰ ਨੂੰ ਜਿਹੜਾ ਉਹ ਮੰਨ ਕੇ ਉਸੇ ਕਬੀਰ ਦੀ ਪੂਜਾ ਔਰ ਅਰਚਨਾ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸਾਥੀਓ, ਇੱਕ ਰਾਈਟਰ ਹੋਇਆ ਪ੍ਰਕਾਸ਼ ਚੰਦਰ ਗੁਪਤਾ, ਉਹਨੇ ਆਪਣੇ ਵਿਚਾਰ ਦਿੱਤੇ ਨੇ। ਉਹ ਕਹਿੰਦਾ, ਸੁਕਰਾਤ ਦੇ ਸਮਾਨ ਕਬੀਰ ਦੀਆਂ ਸਿੱਖਿਆਵਾਂ ਨੋਟ ਕਰਨ ਵਾਲੀਆਂ ਗੱਲਾਂ ਨੇ। ਕਹਿੰਦਾ, ਸੁਕਰਾਤ ਦੇ ਸਮਾਨ ਕਬੀਰ ਦੀਆਂ ਸਿੱਖਿਆਵਾਂ ਔਰ ਕਬੀਰ ਦੀਆਂ ਕੌੜੀਆਂ ਗੱਲਾਂ ਵਿੱਚ ਅਪਾਰ ਸੱਚ ਹੈ। ਗੱਲ ਸਮਝੋ, ਕਹਿੰਦਾ ਕਬੀਰ ਦੀਆਂ ਕੌੜੀਆਂ ਗੱਲਾਂ ਦੇ ਵਿੱਚ ਅਪਾਰ ਸੱਚ ਹੈ। ਔਰ ਅੱਗੇ ਲਿਖਦਾ ਹੈ, ਕਹਿੰਦਾ ਕਬੀਰ ਦੇ ਸਮਾਨ ਨਿਰਭੈ ਸੰਤ ਭਾਰਤ ਦੀ ਧਰਤੀ ਤੇ ਕੋਈ ਨਹੀਂ ਹੋਇਆ ਔਰ ਸ਼ਾਇਦ ਹੀ ਨਾ ਹੋਵੇ। ਇਹ ਕਬੀਰ ਸਾਹਿਬ ਦਾ ਵਿਅਕਤਿਤਵ, ਜਿਹਦਾ ਕਬੀਰ ਪੰਥੀ ਨਹੀਂ ਸੀ ਉਹ, ਉਹ ਉਸ ਬੰਦੇ ਦਾ ਕਬੀਰ ਸਾਹਿਬ ਨਾਲ ਕੋਈ ਲੈਣਾ ਦੇਣਾ ਨਹੀਂ ਆ, ਲੇਕਿਨ ਉਹ ਕਬੀਰ ਸਾਹਿਬ ਦੇ ਵਿਅਕਤਿਤਵ ਬਾਰੇ ਰੱਖ ਰਿਹਾ। ਉਹ ਵੱਖਰੀ ਗੱਲ ਆ ਕਿ ਅਸੀਂ ਕਬੀਰ ਨੂੰ ਮੰਨਣ ਵਾਲੇ ਲੋਕਾਂ ਨੂੰ ਕਬੀਰ ਸਾਹਿਬ ਦੀ ਉਹ ਗੱਲ ਸਮਝ ਨਹੀਂ ਆ। ਔਰ ਇੱਕ ਹੋਰ ਰਾਈਟਰ ਫਿਰਾਕ ਗੋਰਖਪੁਰੀ ਨਾਂ ਦਾ ਬੰਦਾ, ਉਹਨੇ ਲਿਖਿਆ, ਕਹਿੰਦਾ ਕਬੀਰ ਨੇ ਬਹੁਤ ਹੀ ਜਿਉਂਦਾ ਜਾਗਦਾ ਦਿਲ ਦਿਮਾਗ ਪਾਇਆ। ਗੱਲ ਸਮਝੋ, ਕਿੰਨੀ ਬਰੀਕੀ ਦੇ ਨਾਲ ਉਹ ਐਨਾਲਿਸਿਸ ਕਰਦੇ ਸੀ ਕਬੀਰ ਸਾਹਿਬ। ਕਹਿੰਦਾ ਕਬੀਰ ਨੇ ਬਹੁਤ ਹੀ ਜਿਉਂਦਾ ਜਾਗਦਾ ਦਿਲ ਦਿਮਾਗ ਪਾਇਆ ਸੀ। ਇਸ ਤਰ੍ਹਾਂ ਲੱਗਦਾ ਹੈ ਕਿ ਇਸ ਅਦਭੁਤ ਵਿਅਕਤੀ ਦੇ ਕੇਵਲ ਸਿਰ ਹੀ ਨਹੀਂ ਸੀ ਲੱਗਾ, ਬਲਕਿ ਅੱਡੀਆਂ ਤੋਂ ਤਾਲੂ ਤੱਕ ਸਰੀਰ ਦੇ ਵਿੱਚ ਅੱਖਾਂ ਹੀ ਅੱਖਾਂ, ਅੱਖਾਂ ਹੀ ਅੱਖਾਂ ਸਨ, ਜੋ ਕਦੇ ਸੌਂਦੀਆਂ ਨਹੀਂ ਸਨ, ਕਦੇ ਝਮਕਦੀਆਂ ਨਹੀਂ ਸਨ। ਜਿੱਦਾਂ ਇੱਕ ਸ਼ਕਤੀਸ਼ਾਲੀ ਐਕਸਰੇ ਮਸ਼ੀਨ ਕੰਮ ਕਰਦੀ ਆ, ਉਸ ਤਰ੍ਹਾਂ ਸਤਿਗੁਰੂ ਕਬੀਰ ਜੀ ਦਾ ਜਿਹੜਾ ਦਿਲ, ਦਿਮਾਗ ਔਰ ਅੱਖਾਂ ਸੀ, ਉਹ ਕੰਮ ਕਰਦਾ। ਭਾਵ ਕਿ ਸਤਿਗੁਰੂ ਕਬੀਰ ਨੇ ਜਿਹੜੀਆਂ ਗੱਲਾਂ ਸਾਡੇ ਸਾਹਮਣੇ ਰੱਖੀਆਂ, ਉਹ ਕਿੰਨਾ ਡੂੰਘਾ ਉਹਨਾਂ ਦਾ ਐਨਾਲਿਸਿਸ ਸੀ। ਔਰ ਜਿਸ ਤਰ੍ਹਾਂ ਦੱਸਿਆ ਗਿਆ ਕਿ ਉਹ ਬਹੁਤ ਜ਼ਿਆਦਾ ਪੜ੍ਹੇ ਲਿਖੇ ਵੀ ਜਿਹੜੇ ਉਹ ਨਹੀਂ ਸੀ, ਲੇਕਿਨ ਫਿਰ ਵੀ ਉਹਨਾਂ ਨੂੰ ਇਸ ਸਮਾਜ ਦੀ, ਇਸ ਦੇਸ਼ ਦੀ ਵਿਵਸਥਾ ਦਾ, ਇਸ ਦੇਸ਼ ਦੇ ਢਾਂਚੇ ਦਾ ਬਹੁਤ ਡੂੰਘਾ ਅਧਿਐਨ ਸੀ। ਔਰ ਸਤਿਗੁਰੂ ਕਬੀਰ ਜੀ ਨੇ ਉਹ ਗੱਲਾਂ ਜਿਹੜੀਆਂ ਬਹੁਤ ਸਾਰੇ ਵਿਦਵਾਨਾਂ ਨੇ ਜਿਹੜੀਆਂ ਸਤਿਗੁਰੂ ਕਬੀਰ ਜੀ ਦੇ ਬਾਰੇ ਦੇ ਵਿੱਚ ਸਾਡੇ ਸਾਹਮਣੇ ਰੱਖੀਆਂ, ਕਿਉਂਕਿ ਕਬੀਰ ਸਾਹਿਬ ਨੇ ਇੱਕ ਜਗ੍ਹਾ ਲਿਖਿਆ, ਕਹਿੰਦੇ ਕਬੀਰ ਮੇਰੀ ਜਾਤ ਕੋ ਸਭ ਕੋ ਹੱਸਣੇ ਹਾਰ। ਜਿਹੜੀ ਗੱਲ ਪਹਿਲਾਂ ਹੋ ਰਹੀ ਬਾਰ-ਬਾਰ ਕਿ ਅਸੀਂ ਜਾਤ ਜਿਹੜੀ ਆ ਉਹਨੂੰ ਛੱਡਣ ਦੀ ਗੱਲ ਕਰ ਰਹੇ ਹਾਂ, ਔਰ ਕਬੀਰ ਸਾਹਿਬ ਅੱਜ ਤੋਂ ਛੇ ਸੌ ਸਾਲ ਪਹਿਲਾਂ ਕਹਿੰਦੇ ਕਿ ਮੇਰੀ ਜਾਤ ਦੇ ਲੋਕ ਜਿਹੜੇ ਆ ਉਹ ਹੱਸਦੇ ਨੇ। ਤਾਂ ਜਦੋਂ ਕਬੀਰ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਸਤਿਗੁਰੂ ਕਬੀਰ ਜੀ ਨੇ ਉਸ ਵਿਵਸਥਾ ਦੇ ਖਿਲਾਫ ਜਿਹੜਾ ਉਹ ਯੁੱਧ ਜਿਹੜਾ ਉਹ ਸ਼ੁਰੂ ਸ਼ੁਰੂ ਕਰ ਦਿੱਤਾ। ਔਰ ਅੱਜ ਬੜੀ ਦੁੱਖ ਦੀ ਗੱਲ ਹੈ ਕਿ ਜਿਸ ਤਰ੍ਹਾਂ ਦੱਸਿਆ ਕਿ ਕਾਸ਼ੀ ਦਾ ਰਾਜਾ ਔਰ ਦੇਸ਼ ਦਾ ਰਾਜਾ ਸਿਕੰਦਰ ਲੋਧੀ, ਸਤਿਗੁਰੂ ਕਬੀਰ ਉਹਦੇ ਕੋਲ ਨਹੀਂ ਡਰੇ, ਲੇਕਿਨ ਦੁੱਖ ਦੀ ਗੱਲ ਹੈ ਕਿ ਅਸੀਂ ਕਬੀਰ ਸਾਹਿਬ ਨੂੰ ਮੰਨਣ ਵਾਲੇ ਲੋਕ ਇੱਕ ਪਿੰਡ ਦੇ ਛੋਟੇ ਜਿਹੇ ਲੀਡਰ ਕੋਲੋਂ ਵੀ ਡਰ ਕੇ ਅੰਦਰਾਂ ਦੇ ਵਿੱਚ ਬੈਠ ਜਾਂਦੇ ਹਾਂ। ਤੇ ਸਾਡੇ ਲਈ ਸੋਚਣ ਵਿਚਾਰਨ ਦਾ ਵਿਸ਼ਾ ਆ, ਕਿਉਂਕਿ ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਕਬੀਰ ਦੀ ਔਲਾਦ ਹਾਂ, ਲੇਕਿਨ ਕਬੀਰ ਦੀ ਔਲਾਦ ਹੋਣ ਦਾ ਮਤਲਬ ਕੀ ਹੈ? ਕਿ ਕਬੀਰ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣਾ। ਕਬੀਰ ਸਾਹਿਬ ਨੇ ਇੱਕ ਗੱਲ ਕਹੀ ਸੀ, ਕਹਿੰਦੇ ਲੀਕ ਪੁਰਾਣੀ ਨਾ ਤਜੇ ਕਾਇਰ ਕੁਟਲ ਕਪੂਤ।
ਸਾਡੇ ਘਰਾਂ ਦੇ ਵਿੱਚ ਕੀ ਹੋ ਰਿਹਾ? ਉਹੀ ਦੇਵੀ ਦੇਵਤੇ, ਉਹੀ ਹਵਨ ਜੱਗ, ਉਹੀ ਸਤਿਗੁਰੂ ਕਬੀਰ ਦਾ ਜਨਮ ਦਿਨ ਮਨਾਉਣ ਦਾ ਤਰੀਕਾ। ਤੇ ਸਾਡਾ ਪੁਰਖਾ ਕੀ ਕਹਿ ਰਿਹਾ? ਲੀਕ ਪੁਰਾਣੀ ਨਾ ਤਜੇ ਕਾਇਰ ਕੁਟਲ ਕਪੂਤ। ਹੁਣ ਆਪਾਂ ਐਨਾਲਿਸਿਸ ਕਰਨਾ ਹੈ ਕਿ ਅਸੀਂ ਕਾਇਰ ਆ, ਡਰਪੋਕ ਆ, ਬੇਈਮਾਨ ਆ ਜਾਂ ਕਪੂਤ ਆ, ਕਿਉਂਕਿ ਕਪੂਤ ਉਹ ਹੁੰਦਾ ਜਿਹੜਾ ਆਪਣੇ ਪਿਓ ਦੀ ਕੀਤੀ ਕਰਾਈ ਨੂੰ ਖੂਹ ਦੇ ਵਿੱਚ ਪਾ ਦੇ। ਔਰ ਅੱਗੇ ਸਤਿਗੁਰੂ ਕਬੀਰ ਲਿਖਦੇ ਆ, ਲੀਕ ਪੁਰਾਣੀ ਨਾ ਚਲੇ ਸ਼ਾਇਰ ਸ਼ੇਰ ਸਪੂਤ। ਕਿ ਅਸੀਂ ਸ਼ਾਇਰ ਆ, ਸ਼ੇਰ ਆ ਜਾਂ ਸਪੂਤ ਆ, ਇਹ ਅਸੀਂ ਨਿਰਣਾ ਕਰਨਾ ਹੈ ਕਿ ਅਸੀਂ ਸਤਿਗੁਰੂ ਕਬੀਰ ਜੀ ਨੂੰ ਮੰਨਣ ਵਾਲੇ ਲੋਕ ਜਿਹੜੇ ਆ, ਉਹ ਸੱਚਮੁੱਚ ਕਬੀਰ ਸਾਹਿਬ ਜੀ ਦੇ ਨਕਸ਼ੇ ਕਦਮ ਤੇ ਆ ਜਾਂ ਅਸੀਂ ਕੋਈ ਹੋਰ ਲਾਈਨ ਜਿਹੜੀ ਆ ਫੜ ਲਈ ਆ। ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਐਵੇਂ ਨਹੀਂ ਕਿਹਾ ਕਿ ਕਬੀਰ ਸਾਹਿਬ ਮੇਰੇ ਗੁਰੂ ਨੇ, ਕਿਉਂਕਿ ਸਤਿਗੁਰੂ ਕਬੀਰ ਨੇ ਉਸ ਸਮੇਂ ਜਿਹੜੀ ਦੋ ਵਿਵਸਥਾਵਾਂ ਚੱਲਦੀਆਂ ਸੀ, ਜਿਹੜੀਆਂ ਤੁਹਾਡੇ ਸਾਹਮਣੇ ਨਾਟਕ ਦੇ ਵਿੱਚ ਰੂਪ ਦੇ ਵਿੱਚ ਪੇਸ਼ ਕੀਤੀਆਂ, ਉਹਨਾਂ ਦੇ ਦੋਨਾਂ ਵਿਵਸਥਾਵਾਂ ਦੇ ਖਿਲਾਫ ਖੜੀਆਂ ਖੜੇ ਹੋਏ ਸਤਿਗੁਰੂ ਕਬੀਰ। ਲੇਕਿਨ ਅਸੀਂ ਸਮਾਜ, ਸਾਡਾ ਸਮਾਜ ਕਿੱਧਰ ਨੂੰ ਤੁਰ ਪਿਆ ਆ? ਕੋਈ ਦਿਨ ਪਹਿਲਾਂ ਕਿਤੇ ਜਾਣ ਦਾ ਮੌਕਾ ਮਿਲਿਆ ਔਰ ਬੀਬੀਆਂ ਭਜਨ ਗਾ ਰਹੀਆਂ, ਮੇਰੀ ਅੱਖੀਆਂ ਦੇ ਵਿੱਚ ਵਸੇ ਕਬੀਰ, ਮੇਰੇ ਹਿਰਦੇ ਵਸੇ ਕਬੀਰ। ਔਰ ਕੁਝ ਲੋਕ ਇਹ ਵੀ ਕਹਿ ਰਹੇ ਵੀ ਜੋਤੀ ਮੇਰੀ ਜੋਤ ਰਲ ਗਈ ਕਬੀਰ ਸਾਹਿਬ ਦੇ ਨਾਲ। ਸਾਥ ਸਾਥੀਓ, ਕੀ ਜੋਤ ਰਲਣ ਦਾ ਮਤਲਬ ਇਹ ਹੈ ਕਿ ਸਤਿਗੁਰੂ ਕਬੀਰ ਜਿਸ ਵਿਵਸਥਾ ਤੋਂ ਮੋੜਦੇ ਨੇ, ਅਸੀਂ ਉਸ ਵਿਵਸਥਾ ਦੇ ਪੋਸ਼ਕ ਬਣੀਏ? ਕਿਆ ਜੋਤ ਰਲਣ ਦਾ ਮਤਲਬ ਇਹ ਹੈ ਕਿ ਜਿਸ ਬ੍ਰਾਹਮਣੀ ਵਿਵਸਥਾ ਨੂੰ ਸਤਿਗੁਰੂ ਕਬੀਰ ਠੋਕਰ ਮਾਰਦੇ ਨੇ, ਅਸੀਂ ਉਸ ਵਿਵਸਥਾ ਦੇ ਪੋਸ਼ਕ ਬਣੀਏ? ਕਿਆ ਜੋਤ ਰਲਣ ਦਾ ਮਤਲਬ ਇਹ ਹੈ? ਸਤਿਗੁਰੂ ਨਾਮਦੇਵ ਜੀ ਦੀ ਗੱਲ ਕਰਕੇ ਭਾਜੀ ਨੰਦ ਲਾਲ ਗਏ। ਸਤਿਗੁਰੂ ਨਾਮਦੇਵ ਜੀ ਦੀ ਜੋਤ ਰਲੀ ਸਤਿਗੁਰੂ ਕਬੀਰ ਦੇ ਨਾਲ, ਸਤਿਗੁਰੂ ਰਵਿਦਾਸ ਦੇ ਨਾਲ, ਤਾਂ ਸਤਿਗੁਰੂ ਰਵਿਦਾਸ ਜੀ ਨੇ ਸਤਿਗੁਰੂ ਨਾਮਦੇਵ ਜੀ ਦੀ ਅਧੂਰੀ ਜਿਹੜੀ ਜੋ ਉਹਨਾਂ ਦਾ ਯੁੱਧ ਸੀ, ਉਸ ਯੁੱਧ ਨੂੰ ਅੱਗੇ ਵਧਾਇਆ। ਸਤਿਗੁਰੂ ਕਬੀਰ ਨੇ ਸਤਿਗੁਰੂ ਰਵਿਦਾਸ ਜੀ ਦੀ ਜਿਹੜੀ ਵਿਰਾਸਤ ਸੀ, ਉਹਨੂੰ ਸੰਭਾਲਿਆ ਔਰ ਉਸ ਵਿਰਾਸਤ ਨੂੰ ਅੱਗੇ ਵਧਾਇਆ। ਲੇਕਿਨ ਸਾਥੀਓ, ਕੀ ਅਸੀਂ ਉਸ ਵਿਵਸਥਾ ਨੂੰ ਅਸੀਂ ਅੱਗੇ ਵਧਾ ਰਹੇ ਹਾਂ? ਅਸੀਂ ਉਸ ਵਿਵਸਥਾ ਨੂੰ ਅੱਗੇ ਨਹੀਂ ਵਧਾ ਰਹੇ, ਕਿਉਂਕਿ ਕਬੀਰ ਸਾਹਿਬ ਕਬੀਰ ਸਾਹਿਬ ਨੇ ਜਿਹੜੀ ਗੱਲ ਸਾਡੇ ਸਾਹਮਣੇ ਰੱਖੀ, ਅਸੀਂ ਉਸ ਵਿਵਸਥਾ ਤੋਂ ਬਿਲਕੁਲ ਅਣਜਾਣ ਹਾਂ। ਕਬੀਰ ਸਾਹਿਬ ਕੀ ਲਿਖਦੇ ਨੇ? ਕਹਿੰਦੇ, ਅੱਲਾ ਰਾਮ ਕਾ ਗਮ ਨਹੀਂ ਤਾਂ ਘਰ ਕੀਆ ਕਬੀਰ। ਮੇਰਾ ਘਰ ਉੱਥੇ ਹੈ ਜਿੱਥੇ ਮੈਨੂੰ ਨਾ ਅੱਲਾ ਦਾ ਡਰ ਆ, ਨਾ ਮੈਨੂੰ ਰਾਮ ਦਾ ਡਰ ਆ। ਔਰ ਅੱਗੇ ਲਿਖਦੇ ਆ, ਕਹਿੰਦੇ, ਪੰਡਤ ਮੁੱਲਾ ਜੋ ਲਿਖ ਦੀਆ ਛੋੜ ਚਲੇ ਹਮ ਕਛੂ ਨ ਲੀਆ। ਹੁਣ ਐਨਾਲਿਸਿਸ ਕਰਨ ਦਾ ਵਿਸ਼ਾ ਇਹ ਹੈ ਕਿ ਕਿਆ ਸਤਿਗੁਰੂ ਕਬੀਰ ਜਿਸ ਵਿਵਸਥਾ ਤੋਂ ਸਾਨੂੰ ਰੋਕ ਰਹੇ ਨੇ, ਕਿ ਉਹ ਵਿਵਸਥਾ ਨੂੰ ਅਸੀਂ ਗਲ ਲਾਇਆ ਹੋਇਆ ਜਾਂ ਉਹ ਵਿਵਸਥਾ ਨੂੰ ਅਸੀਂ ਤਿਆਗਿਆ ਹੋਇਆ? ਕਿਉਂਕਿ ਕਬੀਰ ਸਾਹਿਬ ਨੇ ਕਿਹਾ ਸੀ, ਬ੍ਰਾਹਮਣ ਗੁਰੂ ਹੈ ਜਗਤ ਕਾ, ਸੰਤਨ ਕਾ ਗੁਰੂ ਨਾਹੀ, ਉਰਝ ਉਰਝ ਕੇ ਮਰ ਰਿਹਾ ਚਾਰੋਂ ਵੇਦੋਂ ਲੇਕਿਨ ਅਸੀਂ ਅੱਜ ਵੀ ਅਸੀਂ ਲੋਕ ਸਤਿਗੁਰੂ ਕਬੀਰ ਜੀ ਦੇ ਨਾਂ ਤੇ, ਮੈਂ ਦੇਖਦਾ ਕਈ ਜਗ੍ਹਾ ਸਾਡੇ ਪਠਾਨਕੋਟ ਏਰੀਏ 'ਚ ਕਈ ਜਗ੍ਹਾ ਕਬੀਰ ਸਾਹਿਬ ਦਾ ਜਨਮ ਦਿਨ ਵੀ ਮਨਾਇਆ ਜਾ ਰਿਹਾ ਔਰ ਨਾਲ ਦੀ ਨਾਲ ਹਵਨ ਵੀ ਕੀਤੇ ਜਾ ਰਹੇ। ਕੀ ਇਹ ਸਤਿਗੁਰੂ ਕਬੀਰ ਜੀ ਦੀ ਵਿਵਸਥਾ ਹੈ? ਕਿਉਂਕਿ ਕਬੀਰ ਸਾਹਿਬ ਨੇ ਲਿਖਿਆ ਆ ਕਿ ਅਜਾਮੇਧ ਗੋਮੇਧ ਅਸ਼ਵਮੇਧ ਨਰਮੇਧ, ਕਹਿਤ ਕਬੀਰ ਅਧਰਮ ਕੋ ਧਰਮ ਬਤਾਵਤ ਵੇਦ। ਸਾਡਾ ਪੁਰਖਾ ਉਹਨਾਂ ਚੀਜ਼ਾਂ ਨੂੰ ਸਿਰੇ ਤੋਂ ਨਕਾਰ ਰਿਹਾ, ਲੇਕਿਨ ਦੁੱਖ ਦੀ ਗੱਲ ਕੀ ਹੈ ਕਿ ਅਸੀਂ ਲੋਕ ਉਸੇ ਵਿਵਸਥਾ ਨੂੰ ਜਿਹੜੇ ਆ, ਉਸੇ ਵਿਵਸਥਾ ਦੇ ਅਸੀਂ ਪੋਸ਼ਕ ਬਣੇ ਹੋਏ ਆ ਔਰ ਅਸੀਂ ਮਰਨ ਤੋਂ ਬਾਅਦ ਮਰਨ ਤੋਂ ਬਾਅਦ ਕੋਈ ਇਹੋ ਜਿਹਾ ਕ੍ਰਿਸ਼ਮਾ ਚਾਹੁੰਦੇ ਆ ਕਿ ਸ਼ਾਇਦ ਸਾਡੀ ਜਿਹੜੀ ਸੀਟ ਹੈ ਉਹ ਸਵਰਗ ਦੇ ਵਿੱਚ ਬੁੱਕ ਹੋ ਜੇ। ਲੇਕਿਨ ਸਾਡਾ ਪੁਰਖਾ ਕੀ ਕਹਿੰਦਾ? ਕਹਿੰਦਾ, ਕੌਣ ਮਰੇ ਕੌਣ ਜੀਵੇ ਭਾਈ, ਨਰਕ ਸਵਰਗ ਕੌਨੇ ਗਤੀ ਪਾਈ। ਕਿਉਂਕਿ ਲੋਕ ਇਹਨਾਂ ਸਾਡੇ ਲੋਕਾਂ ਦੇ ਸਾਹਮਣੇ ਇੱਕ ਸਿਧਾਂਤ ਰੱਖਿਆ ਗਿਆ ਕਿ ਜਦੋਂ ਬੰਦਾ ਮਰ ਜਾਂਦਾ ਤੇ ਉਹਦੀ ਜਿਹੜੀ ਆਤਮਾ ਹੈ ਉਹ ਦੂਸਰੇ ਜਨਮ ਦੇ ਵਿੱਚ ਚਲੀ ਜਾਂਦੀ ਆ, ਦੂਸਰੇ ਚੋਲੇ ਦੇ ਵਿੱਚ ਚਲੀ ਜਾਂਦੀ ਆ। ਤਾਂ ਕਬੀਰ ਸਾਹਿਬ ਕਹਿੰਦੇ, ਜਦੋਂ ਇੱਕ ਬੰਦਾ ਮਰ ਗਿਆ ਤੇ ਦੂਸਰੀ ਆਤਮਾ ਉਸ ਦੂਸਰੀ ਜਗ੍ਹਾ ਚਲੀ ਗਈ, ਤਾਂ ਫਿਰ ਕਬੀਰ ਸਾਹਿਬ ਕਹਿੰਦੇ ਉੱਪਰ ਸਜ਼ਾ ਜਿਹੜੀਆਂ ਨੇ ਉਹ ਕਿਸ ਇਨਸਾਨ ਨੂੰ ਦਿੱਤੀਆਂ ਜਾ ਰਹੀਆਂ ਨੇ? ਕੌਣ ਮਰੇ ਕੌਣ ਜੀਵੇ ਭਾਈ, ਨਰਕ ਸਵਰਗ ਕੌਨੇ ਗਤੀ ਪਾਈ। ਔਰ ਪੁਰਖਾ ਕੀ ਕਹਿ ਰਿਹਾ? ਮਾਧੋ ਜੀਵਤ ਹੀ ਕਰੋ ਆਸਾ, ਜੀਵਤ ਸਮਝੇ ਜੀਵਤ ਬੂਝੇ, ਜੀਵਤ ਮੁਕਤੀ ਨਿਵਾਸਾ। ਮਰਨ ਤੋਂ ਬਾਅਦ ਕੋਈ ਮੁਕਤੀ ਨਹੀਂ ਆ, ਕਿਉਂਕਿ ਮੁਕਤੀ ਕਿੱਥੇ ਗੱਲ ਕਰਦੇ ਨੇ ਸਤਿਗੁਰੂ ਕਬੀਰ? ਸਤਿਗੁਰੂ ਕਬੀਰ ਕਹਿੰਦੇ ਇੱਥੇ ਮੁਕਤੀ। ਲੇਕਿਨ ਅਸੀਂ ਅੱਜ ਵੀ ਪੰਡਤਾਂ ਦੇ ਕੋਲ ਟੇਵੇ ਲੈ ਕੇ ਤੁਰੇ ਫਿਰਦੇ ਆ ਔਰ ਸਾਡਾ ਪੁਰਖਾ ਕਹਿੰਦਾ, ਪੰਡਤ ਛੋੜੋ ਪਾਤਰਾ, ਕਾਜੀ ਛੋੜ ਕੁਰਾਨ, ਉਹ ਤਰੀਕ ਬਤਾਈ ਦੇ ਥੇ ਨਾ ਜ਼ਮੀਨ ਅਸਮਾਨ। ਕਿਉਂਕਿ ਇਹਨਾਂ ਲੋਕਾਂ ਨੇ ਸਾਡੇ ਸਾਹਮਣੇ ਇੱਕ ਭਰਮ ਪੈਦਾ ਕਰ ਦਿੱਤਾ ਕਿ ਅਸੀਂ ਇਹ ਜਿਹੜਾ ਸੰਸਾਰ ਜਦੋਂ ਬਣਿਆ, ਉਹ ਮਾਲਕ ਨੇ ਇੰਨੇ ਦਿਨ ਸੰਸਾਰ ਬਣਾਇਆ, ਫਿਰ ਉਹਨੇ ਆਰਾਮ ਕੀਤਾ। ਤਾਂ ਕਬੀਰ ਸਾਹਿਬ ਕਹਿ ਰਿਹਾ ਵੀ ਭਾਈ ਮੈਨੂੰ ਉਹ ਤਰੀਕ ਤਾਂ ਦੱਸ ਦਿਓ। ਪੰਡਤ ਛੋੜੋ ਪਾਤਰਾ, ਕਾਜੀ ਛੋੜ ਕੁਰਾਨ, ਉਹ ਤਰੀਕ ਬਤਾਈ ਦੇ ਥੇ ਨਾ ਜ਼ਮੀਨ ਅਸਮਾਨ। ਤੇ ਮੈਨੂੰ ਉਹ ਤਰੀਕ ਤਾਂ ਦੱਸੋ ਜਿਸ ਦਿਨ ਇਹ ਜ਼ਮੀਨ ਔਰ ਅਸਮਾਨ ਨਹੀਂ ਸੀ। ਔਰ ਅੱਗੇ ਲਿਖਦੇ ਨੇ, ਕਹਿੰਦੇ ਧਰਤੀ ਅੰਬਰ ਨਾ ਥਾ, ਕੋ ਪੰਡਤ ਥਾ ਪਾਸ। ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਧਰਤੀ ਤੇ ਅੰਬਰ ਵੀ ਨਹੀਂ ਸੀ, ਤਾਂ ਕਬੀਰ ਸਾਹਿਬ ਕਹਿੰਦੇ ਮੈਨੂੰ ਇਹ ਤਾਂ ਦੱਸੋ ਕਿਹੜਾ ਪੰਡਤ ਲਾਗੇ ਬੈਠਾ ਸੀ। ਕਹਿੰਦੇ ਧਰਤੀ ਅੰਬਰ ਨਾ ਥਾ, ਕੋ ਪੰਡਤ ਥਾ ਪਾਸ, ਕੌਣ ਮਹੂਰਤ ਥਾਪਿਆ ਸੂਰਜ ਚੰਦ ਆਕਾਸ਼। ਮੈਨੂੰ ਉਹ ਮਹੂਰਤ ਤਾਂ ਦੱਸੋ ਕਿ ਜਿਸ ਦਿਨ ਉਸ ਜਿਹਨੂੰ ਤੁਸੀਂ ਕੋਈ ਰੱਬ ਕਹਿੰਦੇ ਹੋ, ਉਹਨੇ ਸੂਰਜ ਤੇ ਚੰਦਰਮਾ ਬਣਾਏ, ਮੈਨੂੰ ਉਹ ਤਰੀਕ ਤਾਂ ਦੱਸੋ। ਤੋ ਸਾਥੀਓ, ਜਿਸ ਤਰ੍ਹਾਂ ਸਤਿਗੁਰੂ ਕਬੀਰ ਜੀ ਦੀ ਜਿਹੜੀ ਉਹ ਕਬੀਰ ਜੀ ਦੀ ਸ਼ਖਸੀਅਤ ਨੂੰ ਸਾਡੇ ਸਾਹਮਣੇ ਧੂਮਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਡੇ ਵਿਰੋਧੀਆਂ ਵੱਲੋਂ, ਅੱਜ ਸਾਨੂੰ ਲੋੜ ਹੈ ਕਿ ਅਸੀਂ ਸਤਿਗੁਰੂ ਕਬੀਰ ਜੀ ਦੀ ਜਿਹੜੀ ਉਹ ਸ਼ਖਸੀਅਤ ਹੈ, ਉਹ ਜਿਹੜੀ ਵਿਵਸਥਾ ਜਿਹੜੀ ਆ, ਉਸ ਵਿਵਸਥਾ ਨੂੰ ਛੱਡੀਏ ਔਰ ਸਤਿਗੁਰੂ ਕਬੀਰ ਜੀ ਦੇ ਵਿਚਾਰਾਂ ਤੋਂ ਅਸੀਂ ਜਿਹੜੀ ਆ ਉਹ ਸੇਧ ਲਈਏ, ਕਿਉਂਕਿ ਜੋ ਸਤਿਗੁਰੂ ਕਬੀਰ ਜੀ ਦੇ ਨਾਲ ਵਾਪਰ ਰਿਹਾ ਸੀ ਉਹ ਸ਼ਾਇਦ ਸਾਨੂੰ ਨਹੀਂ ਪਤਾ, ਅਸੀਂ ਨਹੀਂ ਵੇਖਿਆ ਹੋਊਗਾ, ਲੇਕਿਨ ਅੱਜ ਅਸੀਂ ਆਪਣੀ ਅੱਖਾਂ ਦੇ ਸਾਹਮਣੇ ਵੇਖ ਉਹ ਚੀਜ਼ਾਂ ਹੁੰਦੀਆਂ ਦੇਖ ਰਹੇ ਹਾਂ। ਇੱਕ ਬਹੁਤ ਵੱਡੀ ਜਿਹੜੀ ਆ ਰੌਲਾ ਮੀਡੀਆ ਦੇ ਉੱਪਰ ਪੈ ਰਿਹਾ ਔਰ ਬਹੁਤ ਸਾਰੀਆਂ ਸੰਸਥਾਵਾਂ ਨੇ ਐਜੀਟੇਸ਼ਨ ਕੀਤਾ ਇਸ ਦੇਸ਼ ਦੀਆਂ ਸੜਕਾਂ ਦੇ ਉੱਪਰ ਔਰ ਦੇਸ਼ ਦੀ ਸਰਕਾਰ ਨੂੰ ਮੈਮੋਰੰਡਮ ਦਿੱਤਾ ਕਿ ਇਸ ਦੇਸ਼ ਦੇ ਵਿੱਚੋਂ ਬੀ ਐਨ ਰਾਓ ਨੂੰ ਭਾਰਤ ਦੇਸ਼ ਦੇ ਸੰਵਿਧਾਨ ਦਾ ਨਿਰਮਾਤਾ ਜਿਹੜਾ ਉਹ ਐਲਾਨਿਆ ਗਿਆ, ਕਿਉਂਕਿ ਜਿਸ ਤਰ੍ਹਾਂ ਸਤਿਗੁਰੂ ਕਬੀਰ ਨੂੰ ਉਹ ਪੰਡਤ ਕਹਿ ਕੇ ਗਿਆ ਕਿ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਸੇ ਤਰ੍ਹਾਂ ਹੀ ਬਾਬਾ ਸਾਹਿਬ ਅੰਬੇਡਕਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਔਰ ਮੈਂ ਤੁਹਾਡੇ ਸਾਹਮਣੇ ਇੱਕ ਕੋਟੇਸ਼ਨ ਜਿਹੜੀ ਆ, ਕਿਉਂਕਿ ਇਹ ਸਬਜੈਕਟ ਬਹੁਤ ਵੱਡਾ ਔਰ ਅੱਜ ਸਤਿਗੁਰੂ ਕਬੀਰ ਜੀ ਦੀ ਹੀ ਆਪਾਂ ਗੱਲ ਕਰਨੀ ਆ, ਤਾਂ ਸਤਿਗੁਰੂ ਕਬੀਰ ਦੇ ਜਿਹਨਾਂ ਦੀ ਸ਼ਿਸ਼ ਦੀ ਮੈਂ ਗੱਲ ਕਰ ਰਿਹਾ, ਬਾਬਾ ਸਾਹਿਬ ਅੰਬੇਡਕਰ ਦੀ, ਵੋਲੀਅਮ ਚਾਲੀ ਦੇ ਵਿੱਚ ਇੱਕ ਸੌ ਸੈਂਤੀ ਔਰ ਇੱਕ ਸੌ ਅਠੱਤੀ ਨੰਬਰ ਪੇਜ ਦੇ ਉੱਪਰ ਜਿਹੜੇ ਲੋਕ ਇਹ ਗੱਲ ਕਹਿ ਰਹੇ ਆ ਕਿ ਬੀ ਐਨ ਰਾਓ ਭਾਰਤ ਦੇ ਸੰਵਿਧਾਨ ਦਾ ਨਿਰਮਾਤਾ ਆ, ਉੱਥੇ ਰਜਿੰਦਰ ਪ੍ਰਸਾਦ ਦਾ, ਡਾਕਟਰ ਰਜਿੰਦਰ ਪ੍ਰਸਾਦ ਦਾ ਇੱਕ ਭਾਸ਼ਣ ਆ, ਉਹਦੀਆਂ ਕੁਝ ਲਾਈਨਾਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਡਾਕਟਰ ਰਜਿੰਦਰ ਪ੍ਰਸਾਦ ਕਹਿੰਦੇ ਆ ਕਿ ਇਸ ਕੁਰਸੀ ਤੇ ਬੈਠ ਕੇ ਮੈਂ ਸੰਵਿਧਾਨ ਸਭਾ ਦੇ ਕੰਮ ਦਾ ਮੈਂ ਹਰ ਰੋਜ਼ ਨਿਰੀਖਣ ਕੀਤਾ। ਜਿਹੜੇ ਲੋਕ ਕਹਿੰਦੇ ਬੀ ਐਨ ਰਾਓ ਨੇ ਸੰਵਿਧਾਨ ਲਿਖਿਆ, ਦੇਸ਼ ਦਾ ਪਹਿਲਾ ਪ੍ਰੈਜ਼ੀਡੈਂਟ, ਪਹਿਲਾ ਪ੍ਰੈਜ਼ੀਡੈਂਟ ਸੀ ਨਾ ਰਜਿੰਦਰ ਪ੍ਰਸਾਦ, ਉਹ ਕਹਿ ਰਿਹਾ ਕਿ ਮੈਂ ਇਸ ਕੁਰਸੀ ਤੇ ਬੈਠ ਕੇ ਸੰਵਿਧਾਨ ਸਭਾ ਦੇ ਕੰਮ ਦਾ ਹਰ ਰੋਜ਼ ਨਿਰੀਖਣ ਕਰਦਾ ਆਇਆ। ਸੰਵਿਧਾਨ ਸਭਾ ਦੀ ਮਸੌਦਾ ਸਮਿਤੀ ਦੁਆਰਾ ਕਿੰਨੇ ਉਤਸ਼ਾਹ ਤੇ ਨਿਸ਼ਠਾ ਅਤੇ ਲਗਨ ਦੇ ਨਾਲ ਕੰਮ ਪੂਰਾ ਕੀਤਾ ਹੈ, ਇਸ ਦਾ ਅਹਿਸਾਨ ਕਿਸੇ ਨਾਲੋਂ ਵੀ ਵੱਧ ਮੈਨੂੰ, ਇਸ ਦਾ ਅਹਿਸਾਸ ਕਿਸੇ ਨਾਲੋਂ ਵੀ ਵੱਧ ਮੈਨੂੰ ਹੈ। ਖਾਸ ਕਰਕੇ ਮਸੌਦਾ ਸਮਿਤੀ ਦੇ ਅਧਿਅਕਸ਼ ਡਾਕਟਰ ਅੰਬੇਡਕਰ ਨੇ ਆਪਣੀ ਸਿਹਤ ਦੀ ਪਰਵਾਹ ਕੀਤੇ ਬਗੈਰ ਇਸ ਕੰਮ ਨੂੰ ਪੂਰਾ ਕੀਤਾ। ਇਹ ਡਾਕਟਰ ਰਜਿੰਦਰ ਪ੍ਰਸਾਦ ਬਾਬਾ ਸਾਹਿਬ ਅੰਬੇਡਕਰ ਬਾਰੇ ਲਿਖ ਰਿਹਾ ਔਰ ਅੱਗੇ ਲਿਖਦਾ, ਮਸੌਦਾ ਸਮਿਤੀ ਔਰ ਉਸ ਦੇ ਅਧਿਅਕਸ਼ ਪਦ ਲਈ ਡਾਕਟਰ ਅੰਬੇਡਕਰ ਨੂੰ ਚੁਣਨਾ। ਕਿੰਨੀ ਇੰਪੋਰਟੈਂਟ ਗੱਲ ਆ ਕਿ ਮਸੌਦਾ ਸਮਿਤੀ ਔਰ ਉਸ ਦੇ ਅਧਿਅਕਸ਼ ਪਦ ਲਈ ਡਾਕਟਰ ਅੰਬੇਡਕਰ ਨੂੰ ਚੁਣਨਾ, ਚੁਣਨ ਦਾ ਜੋ ਨਿਰਣਾ ਅਸੀਂ ਕੀਤਾ ਹੈ, ਉਸ ਤੋਂ ਬਿਹਤਰ ਅਤੇ ਉਚਿਤ ਨਿਰਣਾ ਕੋਈ ਨਹੀਂ ਹੋ ਸਕਦਾ। ਉਹਨਾਂ ਦਾ ਚੁਣਨਾ ਸਾਰਥਕ ਹੈ। ਤਾਂ ਸਾਥੀਓ, ਕਹਿਣ ਦਾ ਮਤਲਬ ਇਹ ਹੈ, ਅੱਗੇ ਲਿਖਦੇ ਆ ਕਿ ਰਾਸ਼ਟਰ ਨੂੰ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਤਾਂ ਸਾਥੀਓ, ਇਹ ਗੱਲ ਬਿਲਕੁਲ ਜਿਹੜੀ ਇਹ ਗੱਲ ਮੈਂ ਤੁਹਾਡੇ ਸਾਹਮਣੇ ਰੱਖੀ ਆ, ਇਹਦਾ ਕਾਰਨ ਕੀ ਹੈ ਕਿ ਇਹ ਜਿਹੜੇ ਲੋਕ ਨੇ, ਇਹਨਾਂ ਦੀ ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਇਹੋ ਹੀ ਮਨੋਦਸ਼ਾ ਹੈ। ਬਹੁਤ ਸਾਰੀ ਪੁਰਾਣੀ ਇੱਕ ਗੱਲ ਕਬੀਰ ਸਾਹਿਬ ਦੇ ਨਾਲ ਵੀ ਜੁੜੀ ਗੱਲ ਹੈ ਕਿ ਇੱਕ ਪੰਡਤ ਜਿਹਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹ ਲਈਆਂ ਔਰ ਉਹ ਪੰਡਤ ਜਾ ਕੇ ਕਹਿੰਦਾ ਕਿ ਇਸ ਦੇਸ਼ ਦੇ ਵਿੱਚ ਮੈਨੂੰ ਕੋਈ ਹਰਾਉਣ ਵਾਲਾ ਨਹੀਂ ਰਿਹਾ। ਤਾਂ ਉਹ ਪੰਡਤ ਆਪਣੇ ਘਰ ਗਿਆ ਔਰ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਇਸ ਦੇਸ਼ ਦੇ ਵਿੱਚ ਸਾਰੇ ਲੋਕਾਂ ਨੂੰ ਜਿਹੜਾ ਗਿਆਨ ਦੇ ਵਿੱਚ ਹਰਾ ਦਿੱਤਾ। ਤਾਂ ਉਹਦੀ ਮਾਂ ਨੇ ਕਿਹਾ, ਕਹਿੰਦੀ, ਪੁੱਤਰ, ਜੇ ਤੂੰ ਕਬੀਰ ਨੂੰ ਹਰਾਵੇਂ ਤੇ ਮੈਂ ਤੈਨੂੰ ਮੰਨ ਜਾਗੀ ਤੂੰ ਕਬੀਰ ਸਾਹਿਬ ਨੂੰ ਹਰਾਇਆ। ਤਾਂ ਉਸ ਬੰਦੇ ਨੇ ਕੀ ਕੀਤਾ ਕਿ ਇੱਕ ਗੱਡਾ ਲਿਆ ਔਰ ਗੱਡਾ ਲੱਦਿਆ, ਉਹਦੇ ਉੱਤੇ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਉਹ ਲੱਦ ਕੇ ਉਹ ਚਲਾ ਗਿਆ ਕਬੀਰ ਸਾਹਿਬ ਦੇ ਨਾਲ ਡਿਬੇਟ ਕਰਨ। ਤਾਂ ਸਤਿਗੁਰੂ ਕਬੀਰ ਦੀ ਬੇਟੀ ਬਾਹਰ ਨਿਕਲੀ ਕਮਾਲੀ। ਔਰ ਉਹਨੇ ਜਦੋਂ ਦੇਖਿਆ ਕਿ ਇਹ ਪੰਡਤ ਜਿਹੜਾ ਆ, ਬਹੁਤ ਸਾਰੀਆਂ ਕਿਤਾਬਾਂ ਲੱਦ ਕੇ, ਜਿਸ ਤਰ੍ਹਾਂ ਅੱਜ ਬੀ ਐਨ ਰਾਓ ਨੂੰ ਝੂਠਾ ਜਿਹੜਾ ਸੰਵਿਧਾਨ ਨਿਰਮਾਤਾ ਬਣਾਇਆ ਜਾ ਰਿਹਾ, ਉਸ ਵੇਲੇ ਸਾਡੇ ਪੁਰਖੇ ਨਾਲ ਵੀ ਇਹ ਗੱਲ ਵਾਪਰ ਚੁੱਕੀ। ਉਹ ਜਦੋਂ ਕਿਤਾਬਾਂ ਲੱਦ ਕੇ ਲੈ ਕੇ ਆ ਗਿਆ, ਤਾਂ ਕਬੀਰ ਸਾਹਿਬ ਦੀ ਬੇਟੀ ਨੇ ਜਦੋਂ ਬਾਹਰ ਜਾ ਕੇ ਦੇਖਿਆ, ਤਾਂ ਉਹਨਾਂ ਦੇਖਿਆ ਕਿ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਉਹ ਲੱਦ ਕੇ ਲੈ ਆ। ਤਾਂ ਉਹਨਾਂ ਨੇ ਇੱਕ ਸ਼ਬਦ ਉਚਾਰਨ ਕੀਤਾ, ਕਹਿੰਦੇ ਕਬੀਰ ਕਾ ਘਰ ਸ਼ਿਖਰ ਪਰ, ਕਿ ਕਬੀਰ ਸਾਹਿਬ ਦੇ ਗਿਆਨ ਦੀ ਧਾਰ ਇੰਨੀ ਤਿੱਖੀ ਆ, ਉਹ ਲਿਖਦਾ ਲਿਖਦੇ ਨੇ, ਕਹਿੰਦੇ ਕਬੀਰ ਕਾ ਘਰ ਸ਼ਿਖਰ ਪਰ ਜਹਾਂ ਸੁਲਹਿਲੀ ਗੈਲ। ਇਹਦਾ ਮਤਲਬ ਆ ਕਿ ਜਿੱਥੇ ਇੱਕ ਕੀੜੀ ਜਿਹੜੀ ਆ, ਉਹਦਾ ਵੀ ਟਿਕਣਾ ਅਸੰਭਵ ਆ, ਤਾਂ ਤੂੰ ਐਡਾ ਵੱਡਾ ਗੱਡਾ ਲੱਦ ਕੇ ਜਿਹੜਾ ਉਹ ਸਾਡੇ ਸਤਿਗੁਰੂ ਕਬੀਰ ਦੇ ਨਾਲ ਡਿਬੇਟ ਕਰਨ ਆ ਗਿਆ। ਔਰ ਅੱਗੇ ਲਿਖਦਾ, ਪਾਂਵ ਨਾ ਟਿਕੇ ਪਪੀਲਕਾ ਤਾਂ ਖਲਕਤ ਲਾਦੇ ਵੈਲ, ਕਿ ਤੂੰ ਤਾਂ ਇੱਕ ਗੱਡਾ ਲੱਦ ਕੇ ਆ ਗਿਆ ਸਤਿਗੁਰੂ ਕਬੀਰ ਦੇ ਨਾਲ ਡਿਬੇਟ ਕਰਨ। ਤਾਂ ਜਦੋਂ ਸਤਿਗੁਰੂ ਕਬੀਰ ਦੇ ਕੋਲ ਗਿਆ, ਤਾਂ ਸਤਿਗੁਰੂ ਕਬੀਰ ਨੇ ਦੇਖ ਲਿਆ ਕਿ ਇਸ ਬੰਦੇ ਕੋਲ ਗਿਆਨ ਨਹੀਂ ਹੈ, ਬਿਨਾਂ ਕਾਰਨ ਦੀ ਸਿਰ ਅੜਾਈ ਕਰ ਰਿਹਾ। ਤਾਂ ਉਸ ਬੰਦੇ ਨੇ ਕਿਹਾ ਸਤਿਗੁਰੂ ਕਬੀਰ ਜੀ ਨੂੰ ਕਿ ਤੁਸੀਂ ਮੈਨੂੰ ਇੱਕ ਕਾਗਜ਼ ਤੇ ਲਿਖ ਦਿਓ ਕਿ ਕਬੀਰ ਸਾਹਿਬ ਨੇ ਕਿਹਾ, ਮੈਨੂੰ ਲਿਖਣਾ ਨਹੀਂ ਆਉਂਦਾ। ਕਹਿੰਦਾ ਜੀ ਅੰਗੂਠਾ ਲਾ ਦਿਓ। ਕਬੀਰ ਸਾਹਿਬ ਨੇ ਅੰਗੂਠਾ ਲਾਇਆ ਔਰ ਉਸ ਬੰਦੇ ਨੇ ਲਿਖਿਆ ਕਿ ਤੁਮ ਹਾਰੇ ਮੈਂ ਜੀਤਾ, ਤੇ ਥੱਲੇ ਉਹਨੇ ਆਪੇ ਹੱਥ ਨਾਲ ਲਿਖ ਲਿਆ ਕਬੀਰ। ਜਦੋਂ ਉਹਨੇ ਜਾ ਕੇ ਆਪਣੀ ਮਾਂ ਨੂੰ ਦੱਸਿਆ, ਤਾਂ ਉਹਨੇ ਕਿਹਾ ਕਿ ਪੁੱਤਰ, ਇਹਨੂੰ ਧਿਆਨ ਨਾਲ ਪੜ੍ਹ। ਉਹ ਕਹਿੰਦੇ, ਕੀ ਮਾਂ, ਕੀ ਲਿਖਿਆ? ਕਹਿੰਦਾ ਕਬੀਰ ਸਾਹਿਬ ਵੱਲੋਂ ਲਿਖਿਆ ਉਹਨਾਂ ਦਾ ਅੰਗੂਠਾ ਲੱਗਿਆ ਕਿ ਮੈਂ ਜੀਤਾ ਤੁਮ ਹਾਰੇ, ਕਬੀਰ ਕਹਿ ਰਿਹਾ। ਤਾਂ ਅੱਜ ਵੀ ਉਹ ਬੀ ਐਨ ਰਾਓ ਵਰਗੀ ਜਿਹੜੀ ਗੱਲ ਆ, ਜਿਹੜੀ ਬਾਬਾ ਸਾਹਿਬ ਅੰਬੇਡਕਰ ਦੇ ਨਾਲ ਵਾਪਰ ਰਹੀ ਆ। ਤਾਂ ਸਾਥੀਓ, ਸਤਿਗੁਰੂ ਕਬੀਰ ਦੀਆਂ ਬਹੁਤ ਸਾਰੀਆਂ ਗੱਲਾਂ ਅਸੀਂ ਜਿਹੜੀਆਂ ਨੇ, ਉਹਨਾਂ ਦੇ ਬਾਰੇ ਦੇ ਵਿੱਚ ਅਸੀਂ ਗੱਲਬਾਤ ਕੀਤੀ ਆ, ਲੇਕਿਨ ਜਿਹੜੀਆਂ ਇੰਪੋਰਟੈਂਟ ਗੱਲਾਂ, ਜਿਹੜੀਆਂ ਅੱਜ ਦੇ ਸੰਦਰਭ ਦੇ ਵਿੱਚ ਜ਼ਰੂਰੀ ਨੇ, ਕਿਉਂਕਿ ਸਤਿਗੁਰੂ ਕਬੀਰ ਜੀ ਦਾ ਆਮ ਲੋਕਾਂ ਕੋਲ ਤੁਸੀਂ ਬਹੁਤ ਗੁਣਗਾਨ ਸੁਣਦੇ ਹੋ, ਬਹੁਤ ਸਾਰੀਆਂ ਗੱਲਾਂ ਸੁਣਦੇ ਹੋ, ਲੇਕਿਨ ਮੈਂ ਜ਼ਰੂਰ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਕਬੀਰ ਸਾਹਿਬ ਦੀਆਂ ਦੋ ਤਿੰਨ ਤੁਕਾਂ ਸਿਰਫ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਤੋਂ ਬਾਅਦ ਰਜ਼ਾ ਲਵਾਂਗਾ। ਸਤਿਗੁਰੂ ਕਬੀਰ ਜੀ ਨੇ ਇੱਕ ਗੱਲ ਕਹੀ, ਕਹਿੰਦੇ ਪੂਰਾ ਗੁਰ ਅਰਾਧਿਆ ਜਾਂ ਕਾ ਨਾਉ ਵਿਵੇਕ। ਔਰ ਦੂਸਰੀ ਗੱਲ ਕਹਿੰਦੇ ਨੇ, ਕਹਿੰਦੇ ਨਾ ਕੁਛ ਦੇਖਾ ਰਾਮ ਭਜਨ ਮੇ, ਨਾ ਕੁਛ ਦੇਖਾ ਪੋਥੀ ਮੇ, ਕਹਿਤ ਕਬੀਰ ਸੁਣੋ ਬਈ ਸਾਧੋ, ਜੋ ਦੇਖਾ ਦੋ ਰੋਟੀ। ਹੁਣ ਗੱਲ ਸਮਝਣ ਵਾਲੀ ਇੱਥੇ ਕੀ ਆ ਕਿ ਇੱਕ ਇਨਸਾਨ ਜਿਹੜਾ ਆ, ਉਹਨੂੰ ਜ਼ਿੰਦਗੀ ਦੇ ਵਿੱਚ ਕੀ ਚੀਜ਼ਾਂ ਚਾਹੀਦੀਆਂ? ਸਭ ਤੋਂ ਪਹਿਲਾਂ ਉਹਨੂੰ ਸਿੱਖਿਆ ਚਾਹੀਦੀ ਹੈ, ਉਸ ਤੋਂ ਬਾਅਦ ਉਹਨੂੰ ਸਵਾਸਥ ਚਾਹੀਦਾ। ਤਾਂ ਸਵਾਸਥ ਉਹਦਾ ਤਾਂ ਠੀਕ ਹੋਊਗਾ ਕਿ ਜੇ ਉਹ ਬੰਦਾ ਰੱਜ ਕੇ ਰੋਟੀ ਖਾਏ। ਲੇਕਿਨ ਸਾਡੇ ਸਮਾਜ ਨੂੰ ਜੂਠ ਖਾਣ ਦੇ ਲਈ ਮਜਬੂਰ ਕੀਤਾ ਗਿਆ, ਸਾਡੇ ਸਮਾਜ ਨੂੰ ਗੰਦਾ ਖਾਣ ਦੇ ਲਈ ਮਜਬੂਰ ਕੀਤਾ ਗਿਆ। ਤਾਂ ਸਤਿਗੁਰੂ ਕਬੀਰ ਨੇ ਜਿਹੜੀ ਗੱਲ ਕਹੀ, ਪਹਿਲੀ ਗੱਲ ਸਿੱਖਿਆ ਦੀ ਗੱਲ। ਤਾਂ ਸਾਥੀਓ, ਕੀ ਸਤਿਗੁਰੂ ਕਬੀਰ, ਤੁਸੀਂ ਕੀ ਸਮਝਦੇ ਹੋ ਕਿ ਸਤਿਗੁਰੂ ਕਬੀਰ ਦੀ ਜਿਹੜੀ ਫਿਲਾਸਫੀ ਸੀ, ਕਿ ਉਹ ਇਸ ਦੇਸ਼ ਦੇ ਵਿੱਚ ਕਦੀ ਲਾਗੂ ਨਹੀਂ ਹੋਈ?
ਕਿਆ ਕਿਸੇ ਕਿਸੇ ਨੇਤਾ ਨੇ, ਕਿਸੇ ਸਾਡੇ ਸਮਾਜ ਦੇ ਵਿੱਚੋਂ ਪੈਦਾ ਹੋਏ ਲੋਕਾਂ ਨੇ ਉਹ ਚੀਜ਼ ਨੂੰ ਲਾਗੂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਮੈਨੂੰ ਲੱਗਦਾ ਸ਼ਾਇਦ ਅਸੀਂ ਅੰਧੇਰੇ ਦੇ ਵਿੱਚ ਆ, ਕਿਉਂਕਿ ਅਸੀਂ ਉਸ ਜਗ੍ਹਾ ਵੱਲ ਕਦੀ ਵੇਖਦੇ ਨਹੀਂ। ਅਸੀਂ ਸਤਿਗੁਰੂ ਰਵਿਦਾਸ ਦਾ, ਸਤਿਗੁਰੂ ਕਬੀਰ ਜੀ ਦਾ ਗੁਣਗਾਨ ਬਹੁਤ ਕਰਦੇ ਆ, ਅਸੀਂ ਉਹਨਾਂ ਦੇ ਨਾਂ ਤੇ ਸ਼ਬਦ ਬਹੁਤ ਗਾਉਂਦੇ ਆ, ਅਸੀਂ ਉਹਨਾਂ ਦੇ ਨਾਂ ਤੇ ਭਜਨ ਬਹੁਤ ਗਾਉਂਦੇ ਆ, ਲੇਕਿਨ ਸਤਿਗੁਰੂ ਕਬੀਰ ਜਿਸ ਜਗ੍ਹਾ ਦੇ ਉੱਪਰ ਪੈਦਾ ਹੋਏ, ਸਤਿਗੁਰੂ ਰਵਿਦਾਸ ਜਿਸ ਜਗ੍ਹਾ ਦੇ ਉੱਪਰ ਪੈਦਾ ਹੋਏ, ਉਸ ਜਗ੍ਹਾ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਜਰਾ ਜਿੰਨੀ ਵੀ ਇੱਜ਼ਤ ਸਤਿਕਾਰ ਨਹੀਂ ਹੈ। ਜੇ ਮੈਂ ਕਹਿੰਦਾ ਕਿ ਸਤਿਕਾਰ ਇੱਜ਼ਤ ਹੁੰਦਾ ਤਾਂ ਅਸੀਂ ਸ਼ਾਇਦ ਉਸ ਜਗ੍ਹਾ ਦੇ ਉੱਪਰ ਵਾਪਰਿਆ ਇੱਕ ਕ੍ਰਿਸ਼ਮਾ ਜਿਹੜਾ ਉਹ ਜ਼ਰੂਰ ਦੇਖਦੇ, ਇੱਕ ਕ੍ਰਿਸ਼ਮਾ ਉਸ ਜਗ੍ਹਾ ਦੇ ਉੱਪਰ ਵਾਪਰਿਆ ਸੀ ਜ਼ਰੂਰ ਦੇਖਦੇ। ਕਿਉਂ? ਕਿਉਂਕਿ ਮੁਸਲਮਾਨ ਜਿਹੜੇ ਨੇ ਉਹਨਾਂ ਦੇ ਲਈ ਮੱਕਾ ਜਿਹੜਾ ਸਭ ਤੋਂ ਮਹੱਤਵਪੂਰਨ ਹੈ, ਕਿਉਂਕਿ ਹਜ਼ਰਤ ਮੁਹੰਮਦ ਸਾਹਿਬ ਦਾ ਉਹਨਾਂ ਨੇ ਜੋ ਵੀ ਉਹਨਾਂ ਦਾ ਉੱਥੇ ਜਨਮ ਹੋਇਆ ਜਾਂ ਉਹ ਉਸ ਉਸ ਉਹਨਾਂ ਦੇ ਲਈ ਮੱਕਾ ਜਿਹੜਾ ਮਹੱਤਵਪੂਰਨ ਹੈ। ਈਸਾਈ ਜਿਹੜੇ ਨੇ ਜਿੱਥੇ ਜੀਸਸ ਦਾ ਜਨਮ ਹੋਇਆ ਉਸ ਜਗ੍ਹਾ ਨੂੰ ਬਹੁਤ ਮਹੱਤਵ ਦਿੰਦੇ ਨੇ, ਲੇਕਿਨ ਅਸੀਂ ਜਿੱਥੇ ਸਾਡੇ ਦੋ ਦੋ ਤਿੰਨ ਤਿੰਨ ਪੁਰਖੇ ਪੈਦਾ ਹੋਏ, ਅਸੀਂ ਉਸ ਜਗ੍ਹਾ ਨੂੰ ਕਦੀ ਵੀ ਮਹੱਤਵ ਮਹੱਤਵ ਨਹੀਂ ਦਿੱਤਾ। ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸਤਿਗੁਰੂ ਕਬੀਰ ਨੂੰ ਮੰਨਣ ਵਾਲੇ ਲੋਕ, ਸਤਿਗੁਰੂ ਕਬੀਰ ਦੀ ਵਿਚਾਰਧਾਰਾ ਦੇ ਵਿੱਚੋਂ, ਇੱਕ ਵਿਚਾਰਧਾਰਾ ਦੇ ਵਿੱਚੋਂ ਪੈਦਾ ਹੋਏ ਲੋਕ ਜਿਹੜੇ ਉਹ ਇਸ ਜਦ ਸਤਿਗੁਰੂ ਕਬੀਰ ਦੀ ਜਨਮ ਭੂਮੀ ਦੇ ਉੱਪਰ ਸੱਤਾ ਦੇ ਵਿੱਚ ਸਥਾਪਿਤ ਹੁੰਦੇ ਨੇ, ਤਾਂ ਇਸ ਦੇਸ਼ ਦੇ ਵਿੱਚ ਜਿਹੜਾ ਸਤਿਗੁਰੂ ਕਬੀਰ ਨੇ ਕਿਹਾ ਸੀ ਕਿ ਮੈਂ ਪੂਰਾ ਗੁਰ ਆਰਾਧਿਆ ਜਾਂ ਕਾ ਨਾਉ ਵਿਵੇਕ, ਐਜੂਕੇਸ਼ਨ ਜਿਹੜੀ ਆ ਉਹ ਗੱਲ ਜਿਹੜੀ ਉਹਦੀ ਐਜੂਕੇਸ਼ਨ ਦੀ ਗੱਲ ਕੀਤੀ ਗਈ, ਤਾਂ ਇਸ ਦੇਸ਼ ਦੇ ਵਿੱਚ ਕੱਲਾ ਇੱਕੋ ਇੱਕ ਸੂਬਾ ਆ ਜਿਸ ਸੂਬੇ ਦੇ ਵਿੱਚ ਛਤਰਪਤੀ ਸ਼ਾਹੂ ਮਹਾਰਾਜ ਦੇ ਨਾਂ ਤੇ ਯੂਨੀਵਰਸਿਟੀ ਬਣੀ, ਛਤਰਪਤੀ ਸ਼ਾਹੂ ਮਹਾਰਾਜ ਦੇ ਨਾਂ ਤੇ ਮੈਡੀਕਲ ਯੂਨੀਵਰਸਿਟੀ ਬਣੀ, ਗੌਤਮ ਬੁੱਧ ਯੂਨੀਵਰਸਿਟੀ ਬਣੀ, ਡਾਕਟਰ ਅੰਬੇਡਕਰ ਯੂਨੀਵਰਸਿਟੀ ਬਣੀ ਔਰ ਕਾਂਸ਼ੀ ਰਾਮ ਯੂਨੀਵਰਸਿਟੀ ਬਣੀ ਔਰ ਮਹਾਤਮਾ ਜੋਤੀਰਾਓ ਫੂਲੇ ਦੇ ਨਾਂ ਤੇ ਵੀ ਯੂਨੀਵਰਸਿਟੀ ਬਣੀ। ਤਾਂ ਸਾਥੀਓ, ਇਹ ਸਮਝਣ ਦੀ ਲੋੜ ਹੈ, ਕਿਉਂਕਿ ਜਦ ਕਬੀਰ ਨੂੰ ਮੰਨਣ ਵਾਲਾ ਮੁੱਖ ਮੰਤਰੀ ਉੱਨੀ ਸੌ ਸੋਲਾਂ ਦੇ ਵਿੱਚ ਕਾਨਪੁਰ ਦੇ ਵਿੱਚ ਗਿਆ, ਤਾਂ ਕਾਨਪੁਰ ਦੇ ਲੋਕਾਂ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ, ਇਸ ਜਗ੍ਹਾ ਦੇ ਉੱਪਰ ਇੱਕ ਵਾਰ ਸ਼ਾਹੂ ਮਹਾਰਾਜ ਆਏ ਸੀ। ਤਾਂ ਉਹਨਾਂ ਨੇ ਕਿਹਾ ਕੀ ਕੀਤਾ ਜਾਏ? ਕਹਿੰਦੇ ਇਸ ਜਗ੍ਹਾ ਦੇ ਉੱਪਰ ਇੱਕ ਛੋਟਾ ਜਿਹਾ ਗੇਟ ਬਣਾ ਦਿਓ। ਤਾਂ ਸਤਿਗੁਰੂ ਕਬੀਰ ਦੀ ਫਲਸਫੇ ਨੂੰ ਮੰਨਣ ਵਾਲੇ ਮੁੱਖ ਮੰਤਰੀ ਨੇ ਕਿਹਾ, ਐਡੇ ਵੱਡੇ ਰਾਜੇ ਦੀ ਸ਼ਾਨ ਦੇ ਵਿੱਚ ਸਿਰਫ ਇੱਕ ਛੋਟਾ ਜਿਹਾ ਗੇਟ, ਮੈਂ ਤੁਹਾਨੂੰ ਇਸ ਸੂਬੇ ਦੇ ਵਿੱਚ, ਇਸ ਸਟੇਟ, ਇਸ ਜ਼ਿਲ੍ਹੇ ਦੇ ਵਿੱਚ ਦੋ ਯੂਨੀਵਰਸਿਟੀਆਂ ਦੇਣੀਆਂ ਛਤਰਪਤੀ ਸ਼ਾਹੂ ਮਹਾਰਾਜ ਦੇ ਨਾਂ ਤੇ, ਇੱਕ ਸਿੰਪਲ ਯੂਨੀਵਰਸਿਟੀ ਔਰ ਇੱਕ ਮੈਡੀਕਲ ਯੂਨੀਵਰਸਿਟੀ ਬਣਾ ਦਿਓ। ਤਾਂ ਸਾਥੀਓ, ਕਿਆ ਉਹੀ ਮੁੱਖ ਮੰਤਰੀ ਸਤਿਗੁਰੂ ਕਬੀਰ ਨੂੰ ਮੰਨਣ ਵਾਲਾ ਜਦ ਮੇਰਠ ਜਾਂਦਾ ਹੈ ਤੇ ਲੋਕ ਕਹਿੰਦੇ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਵੀ ਕੋਈ ਗੇਟ, ਕੋਈ ਜ਼ਿਲ੍ਹੇ ਦਾ ਨਾਂ ਰੱਖ ਦਿਓ, ਤਾਂ ਉੱਥੇ ਵੀ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਯੂਨੀਵਰਸਿਟੀ ਬਣੀ ਗਈ। ਜਦ ਬਰੇਲੀ ਜਾਂਦੇ ਨੇ ਤਾਂ ਬਰੇਲੀ ਦੇ ਵਿੱਚ ਵੀ ਫੂਲੇ ਦੇ ਨਾਂ ਤੇ ਯੂਨੀਵਰਸਿਟੀ ਬਣੀ। ਜਦ ਲਖਨਊ ਜਾਂਦੇ ਆ ਤਾਂ ਕਾਂਸ਼ੀ ਰਾਮ ਯੂਨੀਵਰਸਿਟੀ ਬਣੀ, ਕਾਂਸ਼ੀ ਰਾਮ ਆਵਾਸ ਯੋਜਨਾ ਬਣੀ ਔਰ ਕਾਂਸ਼ੀ ਰਾਮ ਦੇ ਨਾਂ ਤੇ ਮੈਡੀਕਲ ਕਾਲਜ ਬਣਾਇਆ ਗਿਆ, ਜਿਹਦੀ ਗੱਲ ਸਾਡਾ ਪੁਰਖਾ ਕਹਿ ਰਿਹਾ ਵੀ ਸਿੱਖਿਆ ਤੇ ਸਵਾਸਥ ਜਿਹੜਾ ਉਹ ਤੁਹਾਡਾ ਸਹੀ ਹੋਣਾ ਚਾਹੀਦਾ। ਤਾਂ ਸਾਥੀਓ, ਉਸ ਸਿੱਖਿਆ ਔਰ ਸਵਾਸਥ ਦੇ ਲਈ ਜੇ ਕਿਸੇ ਸੂਬੇ ਦੇ ਵਿੱਚ ਕੰਮ ਹੋਇਆ ਤਾਂ ਮੈਂ ਸਮਝਦਾ ਕਿ ਉਹ ਸਾਹਿਬ ਕਾਂਸ਼ੀ ਰਾਮ ਜੀ ਦੀ ਫਲਸਫੇ ਦੇ ਵਿੱਚੋਂ ਨਿਕਲੇ ਜਿਹੜੇ ਲੋਕ ਸੀ, ਉਹਨਾਂ ਲੋਕਾਂ ਨੇ ਕੰਮ ਕੀਤਾ। ਤੋ ਇਸ ਕਰਕੇ ਸਾਥੀਓ, ਸਾਨੂੰ ਅੱਜ ਜ਼ਰੂਰਤ ਹੈ ਕਿ ਅਸੀਂ ਕਬੀਰ ਸਾਹਿਬ ਦੇ ਫਲਸਫੇ ਨੂੰ ਮੰਨੀਏ, ਕਬੀਰ ਸਾਹਿਬ ਕਬੀਰ ਸਾਹਿਬ ਦੀ ਵਿਚਾਰਧਾਰਾ ਨੂੰ ਮੰਨੀਏ। ਔਰ ਕਬੀਰ ਸਾਹਿਬ ਦੀ ਵਿਚਾਰਧਾਰਾ ਦੇ ਵਿੱਚੋਂ ਅੱਜ ਸਾਡੇ ਲੋਕ ਜਿਹੜੇ ਨੇ ਇੱਥੇ ਪੰਜ ਪੰਜ ਕਿਲੋ ਦਾਣਿਆਂ ਨੂੰ ਤਰਸਦੇ ਰਹਿੰਦੇ ਨੇ, ਲੇਕਿਨ ਜਿੱਥੇ ਕਬੀਰ ਸਾਹਿਬ ਨੂੰ ਮੰਨਣ ਵਾਲੇ ਲੋਕਾਂ ਦਾ ਰਾਜ ਸਥਾਪਿਤ ਹੋਇਆ, ਉਹਨਾਂ ਨੇ ਰਾਜ ਲੈਂਦਿਆਂ ਸਾਰ ਹੀ ਡੇਢ ਦੋ ਮਹੀਨੇ ਦੇ ਵਿੱਚ ਪੰਜ ਪੰਜ ਛੇ ਛੇ ਕਿੱਲੇ ਜਿਹੜੇ ਜ਼ਮੀਨਾਂ ਜਿਹੜੀਆਂ ਉਹ ਤੁਹਾਡੇ ਨਾਮ ਵਿੱਚ ਕਰ ਦਿੱਤੀਆਂ। ਔਰ ਕਾਨੂੰਨ ਵਿਵਸਥਾ, ਸਭ ਤੋਂ ਵੱਡੀ ਕਾਨੂੰਨ ਵਿਵਸਥਾ। ਅੱਜ ਲੋਕ ਡਰੇ ਪਏ ਨੇ, ਲੋਕ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢਦੇ ਕਿ ਸਾਡੇ ਬੱਚੇ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਕੇਸ ਨਾ ਪੈ ਜਾਵੇ। ਲੇਕਿਨ ਜਦ ਕਬੀਰ ਜੀ ਨੂੰ ਮੰਨਣ ਵਾਲੇ ਲੋਕ ਸਹੁੰ ਚੁੱਕਣ ਦੀ ਵੀ ਤਿਆਰੀ ਕਰਦੇ ਆ, ਤਾਂ ਉਸ ਸੂਬੇ ਦੇ ਵਿੱਚੋਂ ਗੁੰਡੇ ਜਿਹੜੇ ਨੇ ਉਹ ਆਪਣਾ ਬੋਰੀਆ ਬਿਸਤਰ ਬੰਨ੍ਹ ਕੇ ਭੱਜਣਾ ਸ਼ੁਰੂ ਕਰ ਦਿੰਦੇ। ਸਾਥੀਓ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝੋ, ਕਿਉਂਕਿ ਸਤਿਗੁਰੂ ਕਬੀਰ ਜੀ ਦਾ ਜਨਮ ਦਿਨ ਮਨਾਈ ਜਾਈਏ, ਹਰ ਸਾਲ ਮਨਾਈ ਜਾਂਦੇ ਆ, ਗੁਰੂ ਰਵਿਦਾਸ ਜੀ ਦਾ, ਗੁਰੂ ਨਾਭਾ ਦਾਸ ਜੀ ਦਾ, ਲੱਖਾਂ ਕਰੋੜਾਂ ਰੁਪਈਆ ਦਾ ਜਿਹੜਾ ਹੀ ਭੋਜਨ ਜਿਹੜਾ ਉਹ ਛਕ ਗਏ, ਔਰ ਉਸ ਉਸ ਭੋਜਨ ਦਾ ਆਊਟਪੁੱਟ ਜਿਹੜਾ ਮੈਨੂੰ ਲੱਗਦਾ ਸ਼ਾਇਦ ਅਜੇ ਕੁਛ ਵੀ ਨਹੀਂ ਆ। ਪੰਜਾਬ ਦੇ ਵਿੱਚ ਜਿਹੜੀ ਜੋ ਸਾਡੀ ਹਾਲਤ ਬਣੀ ਪਈ ਆ, ਜਾਂ ਪੂਰੇ ਦੇਸ਼ ਦੇ ਵਿੱਚ ਜਿਹੜੀ ਹਾਲਤ ਬਣੀ ਪਈ ਆ, ਸਾਡੇ ਪੁਰਖਿਆਂ ਨੂੰ ਪੁਰਾਤਨ ਸਮੇਂ ਦੇ ਵਿੱਚ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਅੱਜ ਵੀ ਮਾਰਨ ਦੀ ਕੋਸ਼ਿਸ਼ ਹੋ ਰਹੀ ਆ। ਔਰ ਬਾਬਾ ਸਾਹਿਬ ਅੰਬੇਡਕਰ ਦੇ ਉੱਪਰ ਉਹ ਪ੍ਰਹਾਰ ਜਿਹੜਾ ਕੀਤਾ ਜਾ ਰਿਹਾ, ਔਰ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਜਿਹੜਾ ਉਹਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੋ ਰਹੀ ਆ। ਇਸ ਕਰਕੇ ਸਾਥੀਓ, ਸੁਚੇਤ ਹੋਵੋ। ਸ਼ਾਇਦ ਤੁਹਾਨੂੰ ਲੱਗਦਾ ਹੋਊਗਾ ਕਿ ਮੈਂ ਕਿਸੇ ਪਾਰਟਿਕੂਲਰ ਕਿਸੇ ਚੀਜ਼ ਦੀ ਵਕਾਲਤ ਕਰ ਰਿਹਾ, ਮੈਂ ਵਕਾਲਤ ਨਹੀਂ ਕਰ ਰਿਹਾ, ਸਿਰਫ ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਭਾਈ ਸਤਿਗੁਰੂ ਕਬੀਰ ਦੇ ਫਲਸਫੇ ਦੇ ਨਾਲ ਕੀ ਕੀਤਾ ਜਾ ਸਕਦਾ ਹੈ ਔਰ ਸਾਡੇ ਵਿਰੋਧੀਆਂ ਦੇ ਫਲਸਫੇ ਦੇ ਨਾਲ ਕੀ ਕੀਤਾ, ਕੀ ਹੋ ਰਿਹਾ ਇਸ ਸੂਬੇ ਦੇ ਵਿੱਚ ਜਾਂ ਇਸ ਦੇਸ਼ ਦੇ ਵਿੱਚ। ਇਸ ਦੇਸ਼ ਦਾ ਸੰਵਿਧਾਨ ਖਤਮ ਹੋ ਰਿਹਾ ਔਰ ਅਸੀਂ ਸਿਰਫ ਤੇ ਸਿਰਫ ਨੁਕਤਾਚੀਨੀ, ਇੱਕ ਦੂਜੇ ਦੀ ਲੱਤ ਖਿੱਚਣ ਵਾਲੇ ਪਾਸੇ ਆ। ਅੱਜ ਜਿਹੜਾ ਅਸੀਂ ਮਕਸਦ, ਜਿਸ ਮਕਸਦ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਸੀ, ਮੈਨੂੰ ਲੱਗਦਾ ਤਕਰੀਬਨ ਸਾਰੇ ਸਮਾਜ ਦੇ ਲੋਕ ਜਿਹੜੇ ਆ ਉਹ ਇਕੱਠੇ ਹੋ ਕੇ ਬੈਠੇ ਨੇ। ਤੇ ਇਹ ਚੀਜ਼ ਦਾ ਜਿਹੜਾ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਅਸੀਂ ਉਲੀਕਦੇ ਰਵਾਂਗੇ। ਬਾਬਾ ਸਾਹਿਬ ਅੰਬੇਡਕਰ ਦੇ ਨਾਲ ਦੀ ਨਾਲ ਸਤਿਗੁਰੂ ਰਵਿਦਾਸ, ਗੁਰੂ ਨਾਭਾ ਦਾਸ ਔਰ ਹੋਰ ਵੀ ਸਾਡੇ ਜਿੰਨੇ ਦਲਿਤ ਮਹਾਂਪੁਰਸ਼ ਨੇ, ਉਹਨਾਂ ਦੇ ਜਨਮ ਦਿਨ ਔਰ ਉਹਨਾਂ ਦੇ ਮਹਾਪਰਿਨਿਰਵਾਣ ਦਿਵਸ ਜਿਹੜੇ ਆ ਉਹ ਮਿਸ਼ਨ ਵੱਲੋਂ ਮਨਾਏ ਜਾਂਦੇ ਨੇ ਔਰ ਹਮੇਸ਼ਾ ਹੀ ਮਨਾਏ ਜਾਂਦੇ ਰਹਿਣਗੇ। ਮੇਰੀ ਤੁਹਾਨੂੰ ਬੇਨਤੀ ਆ ਕਿ ਕਈ ਵਾਰ ਬਹੁਤ ਸਾਰੀ ਜਿਹੜੀ ਟੀਮ ਆ ਉਹ ਲੋਕਾਂ ਤੱਕ ਮੈਸੇਜ ਜਿਹੜਾ ਉਹ ਪਹੁੰਚਾਉਣ ਦੇ ਵਿੱਚ, ਫਿਜ਼ੀਕਲੀ ਜਾਣ ਦੇ ਵਿੱਚ ਨਾਕਾਮ ਹੋ ਜਾਂਦੀ ਆ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਅੰਬੇਡਕਰ ਮਿਸ਼ਨ ਦਾ ਕੋਈ ਸੁਨੇਹਾ ਲੱਗੇ ਤਾਂ ਇਹ ਮਨ ਦੇ ਵਿੱਚ ਜ਼ਰੂਰ ਜਾ ਕੇ ਸੋਚ ਕੇ ਆਉਣਾ ਕਿ ਉੱਥੇ ਸਾਨੂੰ ਕੋਈ ਗਿਆਨ ਦਾ ਪ੍ਰਸ਼ਾਦ ਮਿਲੇਗਾ। ਉੱਥੇ ਬੇਸ਼ੱਕ ਲੰਗਰ ਜਿਹੜਾ ਉਹ ਦੂਸਰਾ ਨਾ ਮਿਲੇ, ਲੇਕਿਨ ਗਿਆਨ ਦਾ ਲੰਗਰ ਜਿਹੜਾ ਉਹ ਜ਼ਰੂਰ ਮਿਲੇਗਾ। ਤੋਂ ਅੰਤ ਵਿੱਚ ਮੈਂ ਸਿਰਫ ਇਹੋ ਹੀ ਗੱਲ ਕਹਿਣਾ ਚਾਹੁੰਦਾ ਕਿ ਇੱਕ ਸ਼ਾਇਰ ਨੇ ਲਿਖਿਆ ਸੀ ਕਿ बेकार में ना इसकी उसकी ਪਗੜੀ ਉਛਾਲੋ। ਇੱਕ ਦੂਜੇ ਦੀਆਂ ਗੱਲਾਂ ਇਧਰ ਉਧਰ ਕਰਨ ਦੀ ਬਜਾਏ ਆਪਾਂ ਕੰਮ ਕਰੀਏ। बेकार में ना इसकी उसकी पगड़ी उछालो, खुद की जान तो कोई भी बचा लेगा। अगर शान से जीना है तो पहले संविधान बचा लो, पहले संविधान बचा लो। ਔਰ ਉਹ ਸੰਵਿਧਾਨ ਬਚਣ ਦਾ ਇੱਕੋ ਇੱਕ ਤਰੀਕਾ, ਉਹ ਸਾਡੇ ਸਾਹਿਬ ਸਤਿਗੁਰੂ ਰਵਿਦਾਸ ਕਬੀਰ ਮਹਾਰਾਜ ਜੀ ਦਾ ਫਲਸਫਾ, ਜਿਹਨੂੰ ਬਾਬਾ ਸਾਹਿਬ ਅੰਬੇਡਕਰ ਨੇ ਆਪਣੇ ਜੀਵਨ ਦਾ ਆਧਾਰ ਬਣਾਇਆ, ਔਰ ਉਸ ਫਲਸਫੇ ਦੇ ਉੱਪਰ ਚੱਲ ਕੇ ਅਸੀਂ ਜਿਹੜਾ ਉਹ ਜਿਹੜਾ ਰਾਜ ਆ, ਇਸ ਦੇਸ਼ ਦੇ ਸ਼ਾਸਕ ਬਣ ਸਕਦੇ ਆ। ਅਸੀਂ ਬਹੁ ਗਿਣਤੀ ਲੋਕ ਆ, ਕਿਉਂਕਿ ਕਬੀਰ ਸਾਹਿਬ ਜਿਹੜੇ ਆ, ਉਹ ਕਈ ਤਰ੍ਹਾਂ ਦੇ ਨੇ, ਬਹੁਤ ਸਾਰੇ ਕਬੀਰ। ਮੈਂ ਕੁਝ ਦੇਰ ਪਹਿਲਾਂ ਹੀ ਗੱਲ ਕਰ ਰਿਹਾ ਸੀ ਵੀ ਕਬੀਰ ਸਾਹਿਬ, ਕਿਸ ਕਬੀਰ ਦੀ ਗੱਲ ਕਰੀਏ? ਇੱਕ ਕਬੀਰ ਤਾਂ ਸਿਰਫ ਸਿੰਗਰਾਂ ਦੇ ਕੋਲ ਆ, ਸਿਰਫ ਉਹ ਗਾਉਂਦੇ ਨੇ ਔਰ ਸਵੇਰੇ ਮੰਦਰ ਦੀ ਟੇਪ ਦੇ ਵਿੱਚ ਲੱਗ ਜਾਂਦੇ ਨੇ ਕਬੀਰ ਸਾਹਿਬ। ਔਰ ਇੱਕ ਕਬੀਰ ਜਿਹੜੇ ਨੰਦ ਲਾਲ ਭਾਜੀ ਗੱਲ ਕਰਕੇ ਗਏ ਕਿ ਕਹਿੰਦੇ ਉਹ ਕਮਲ ਫੁੱਲ ਦੇ ਉੱਪਰ ਪੈਦਾ ਹੋਏ, ਲੇਕਿਨ।